CM Bhagwant Mann ਦੇ ਉੱਤੇ ਅੱਗ ਬਣ ਕੇ ਵਰੇ ਨੇ ਸਾਬਕਾ CM ਚੰਨੀ। ਆਖਰਕਾਰ ਕਿਉਂ ਆਪਣੇ ਹੀ ਘਰ ਦੇ ਵਿੱਚ ਖੜੋ ਕੇ CM ਭਗਵੰਤ ਮਾਨ ਦੇ ਖਿਲਾਫ ਚੰਨੀ ਬੋਲਦੇ ਨਜ਼ਰ ਆ ਰਹੇ ਨੇ? ਆਖਰਕਾਰ ਇਹੋ ਜਿਹਾ ਕੀ ਹੋ ਗਿਆ ਕਿ ਸਾਬਕਾ CM ਦਾ ਗੁੱਸਾ ਮੌਜੂਦਾ CM ਉੱਤੇ ਭੜਕ ਪਿਆ? ਦਰਅਸਲ ਸੰਗਰੂਰ ਦਾ ਪ੍ਰਦਰਸ਼ਨ ਉਦੋਂ ਹੋਣਾ ਸੀ ਜਦੋਂ ਚਰਨਜੀਤ ਸਿੰਘ ਚੰਨੀ ਰਸਤੇ ਦੇ ਵਿੱਚ ਸੀ, ਰਸਤੇ ਦੇ ਵਿੱਚ ਜਾ ਰਹੇ ਸਨ। ਸੰਗਰੂਰ ਦੇ ਉਸ ਪ੍ਰਦਰਸ਼ਨ ਦੇ ਵਿੱਚ ਜਿਸ ਵਿੱਚ ਭਾਨੇ ਸਿੱਧੂ ਦੀ ਹਮਾਇਤ ਹੋਣੀ ਸੀ, ਉਸ ਪ੍ਰਦਰਸ਼ਨ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜਾ ਰਹੇ ਸਨ ਔਰ ਉਹਨਾਂ ਨੂੰ ਰੋਕ ਲਿਆ ਗਿਆ। ਉਹਨਾਂ ਨੂੰ ਉਸ ਤੋਂ ਬਾਅਦ ਹਾਊਸ ਅਰੈਸਟ ਕਰ ਲਿਆ ਗਿਆ, ਉਸੇ ਤਰ੍ਹਾਂ ਜਿਵੇਂ ਇੱਕ ਦਿਨ ਪਹਿਲਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਨੂੰ ਹਾਊਸ ਅਰੈਸਟ ਕੀਤਾ ਗਿਆ ਸੀ ਔਰ ਉਸ ਤੋਂ ਬਾਅਦ ਇਹ ਸਾਰਾ ਵਾਕਿਆ ਵਾਪਰਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਨਾ ਸਿਰਫ ਚਰਨਜੀਤ ਸਿੰਘ ਚੰਨੀ ਨੂੰ ਰੋਕਿਆ ਗਿਆ, ਜਦਕਿ ਸਵੇਰ ਸਵੇਰ ਰੁਲਦੂ ਸਿੰਘ ਮਾਨਸਾ ਵੀ ਰੋਕ ਲਏ ਜਾਂਦੇ ਨੇ ਉਸ ਦਿਨ ਔਰ ਉਹਨਾਂ ਨੂੰ ਵੀ ਧਰਨੇ ਦੇ ਵਿੱਚ ਸ਼ਾਮਿਲ ਨਹੀਂ ਹੋਣ ਦਿੱਤਾ ਜਾਂਦਾ। ਰੁਲਦੂ ਸਿੰਘ ਮਾਨਸਾ ਉਹੀ ਕਿਸਾਨ ਆਗੂ ਨੇ ਜਿਨ੍ਹਾਂ ਨੇ ਹੁੰਗਾਰਾ ਭਰਿਆ ਸੀ ਸੰਗਰੂਰ ਦੇ ਵਿੱਚ ਧਰਨਾ ਲਗਾਉਣ ਦਾ ਔਰ ਉੱਥੇ ਹੀ ਉਹਨਾਂ ਨੂੰ ਰੋਕ ਲਿਆ ਜਾਂਦਾ। ਖੈਰ, ਇਸ ਦੇ ਇਲਾਵਾ ਜੇ ਚਰਨਜੀਤ ਸਿੰਘ ਚੰਨੀ ਦੀ ਗੱਲ ਕੀਤੀ ਜਾਵੇ, ਸਾਬਕਾ ਮੁੱਖ ਮੰਤਰੀ ਦੀ ਗੱਲ ਕੀਤੀ ਜਾਵੇ, ਤੇ ਉਹਨਾਂ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਹਮਲੇ ਕੀਤੇ ਗਏ ਨੇ। ਗੁੱਸੇ ਦੇ ਵਿੱਚ ਆਏ ਚਰਨਜੀਤ ਸਿੰਘ ਚੰਨੀ ਇੱਥੋਂ ਤੱਕ ਬੋਲ ਪਏ ਕਿ CM ਭਗਵੰਤ ਮਾਨ ਜੇ ਇਕੱਲੇ ਨਿਕਲਣ ਤਾਂ ਲੋਕ ਉਹਨਾਂ ਨੂੰ ਮੁਆਫ ਨਹੀਂ ਕਰਨਗੇ। ਚਰਨਜੀਤ ਸਿੰਘ ਚੰਨੀ ਦੀ ਸ਼ਬਦਾਵਲੀ ਤੋਂ ਬਾਅਦ ਇਹ ਜ਼ਾਹਿਰ ਹੁੰਦਾ ਹੈ ਕਿ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਖਾਸੇ ਨਾਰਾਜ਼ ਨੇ CM ਭਗਵੰਤ ਮਾਨ ਤੋਂ ਔਰ ਉਹਨਾਂ ਨੂੰ ਧਰਨੇ ਦੇ ਵਿੱਚ ਜਾਣ ਤੋਂ ਰੋਕਣ ਤੋਂ। ਉਹਨਾਂ ਨੇ ਲੋਕਤੰਤਰ ਦਾ ਹਵਾਲਾ ਦਿੰਦਿਆਂ ਕਿਹਾ ਕਿ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਆ ਔਰ ਆਪਣੇ ਬਿਆਨਾਂ ਦੇ ਵਿੱਚ CM ਭਗਵੰਤ ਮਾਨ ਦੇ ਬਾਰੇ ਜੋ ਕੁਝ ਬੋਲਦੇ ਨੇ, ਆਓ ਸੁਣ ਲੈਂਦੇ ਹਾਂ।
ਇਹਨਾਂ ਦੇ ਪਾਥੀਆਂ ਪੈਣੀਆਂ ਪਿੰਡਾਂ ਦੇ ਵਿੱਚ। ਮੁੱਖ ਮੰਤਰੀ ਜੀ, ਸਾਨੂੰ ਤਾਂ ਘਰ 'ਚ ਰੋਕ ਲਿਆ, ਤੁਸੀਂ ਘਰ ਤੇ ਆਪ ਬਾਹਰ ਨਿਕਲ ਕੇ ਦੇਖੋ, ਪਿੰਡਾਂ 'ਚ ਜਾ ਕੇ ਦੇਖੋ ਕੱਲੇ, ਫਿਰ ਤੁਹਾਨੂੰ ਪਤਾ ਲੱਗੇਗਾ। ਜੇ ਪਾਥੀਆਂ ਨਾ ਪਈਆਂ ਤਾਂ ਚਰਨਜੀਤ ਚੰਨੀ ਨਾ ਕਿਹੋ। ਜੇ ਤੁਹਾਨੂੰ ਲੋਕਾਂ ਨੇ ਡਲੇ ਨਾ ਮਾਰੇ ਤਾਂ ਚਰਨਜੀਤ ਚੰਨੀ ਨਾ ਕਿਹੋ। ਆਓ ਜਰਾ ਘਰ ਲੋਕਾਂ ਦੇ ਵਿੱਚ ਕੱਲੇ, ਮੈਂ ਕੱਲਾ ਨਿਕਲਦਾ, ਤੁਸੀਂ ਰੋਕਦੇ ਹੋ। ਆ ਪੁਲਿਸ ਲਗਾਤੀ ਹੈ, ਮੇਰਾ ਘਰ ਚਾਰੇ ਪਾਸੇ ਤੇ ਘੇਰ ਲਿਆ। ਖਰੜ ਤੇ ਆਇਆ ਤਾਂ ਚੌਂਕ ਘੇਰੇ ਹੋਏ ਸੀ, ਕਿਸੇ ਪਾਸੇ ਨੂੰ ਜਾਣ ਨਹੀਂ ਦਿੱਤਾ। ਇਹ ਚੱਲਣਾ ਕੋਈ ਨਹੀਂ ਕੰਮ। ਆਖਰ ਨੂੰ ਪਾਣੀ ਪੁਲਾਂ ਦੇ ਹੇਠਾਂ ਨੂੰ ਨਿਕਲਣਾ। ਵੋਟਾਂ ਦਾ ਲੋਕਾਂ ਨੂੰ ਅਧਿਕਾਰ ਹੈ, ਲੋਕਾਂ ਨੇ ਵੋਟਾਂ ਪਾਉਣੀਆਂ। ਜਿਸ ਤਰੀਕੇ ਦੇ ਨਾਲ ਲੋਕ ਤੁਹਾਨੂੰ ਲੈ ਕੇ ਆਏ ਸੀ ਸ਼ਗਨਾਂ ਦੇ ਨਾਲ, ਉਸ ਤੋਂ ਉਲਟ ਤੁਹਾਨੂੰ ਡਲੇ ਮਾਰ ਕੇ ਭਜਾਣਗੇ।
Subscribe to One India channel and never miss an update.